ਜੀਉ। ਜਬ ਲਉ ਨਹੀਂ ਭਾਗ ਲਿਲਾਰਿ ਉਦੈ, ਤਬ ਲਉ ਪਰਮਤੇ ਫਿਰਤੇ ਬਹੁ ਧਾਇ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟੈ ਨਹੀਂ ਰੇ ਪਛਤਾਇ। ਤਤ ਵਿਚਾਰ ਯਹੇ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ, ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਨਾਲ ਜੁੜ ਬੈਠੀ ਸਾਧ ਸੰਗਤ, ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਦਇਆ ਕੀਤੀ ਹੈ, ਜੀਵਨ ਸਵਾਸ ਤੰਦਰੁਸਤੀਆਂ ਬਖਸ਼ੀਆਂ ਹਨ, ਅੰਮ੍ਰਿਤ ਵੇਲਾ ਬਖਸ਼ਿਆ। ਮਹਾਰਾਜ ਦੇ ਦਰਸ਼ਨ ਕਰ ਰਹੇ ਹਾਂ। ਸ਼ਹੀਦਾਂ ਦੇ ਸਰਤਾਜ ਪੰਜਵੇਂ ਨਾਨਕ ਪੰਜਵੇਂ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ। ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਮਹਾਰਾਜ ਨਾਮਦਾਨ ਬਖਸ਼ਣ, ਸੇਵਾ ਸਿਮਰਨ ਦੀਆਂ ਦਾਤਾਂ, ਬਾਣੀ ਬਾਣੇ ਦੀ ਦਾਤ, ਆਪਣੇ ਚਰਨਾਂ ਦੀ ਪ੍ਰੀਤ, ਅਸੀਸ, ਸਦਾ ਮਿਹਰ ਭਰਿਆ ਹੱਥ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਉਣ, ਖੁਸ਼ੀਆਂ ਨਾਲ ਝੋਲੀਆਂ ਸਭ ਦੀਆਂ ਮਹਾਰਾਜ ਭਰਨ। ਸੋ ਆਓ, ਜੋ ਸਮਾਂ ਹੈ ਸਾਰੇ ਹੀ ਸਮੇਂ ਦੇ ਵਿੱਚ ਅਸੀਂ ਅੱਜ ਕੇਵਲ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੀ ਸਿਫਤ ਸਲਾਹ ਜਿਹੜੀ ਹੈ ਉਹ ਮਹਾਰਾਜ ਤੋਂ ਪ੍ਰਾਪਤ ਕਰਨੀ ਹੈ, ਬਾਣੀ ਰਾਹੀਂ, ਸ਼ਬਦ ਕਥਾ ਰਾਹੀਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦਾ ਜਿੰਨੇ ਗੁਰੂ ਸਾਹਿਬਾਨ ਹੋਏ ਹਨ, ਉਹਨਾਂ ਦੇ ਵਿੱਚ ਬਹੁਤ ਵੱਡਾ ਸਥਾਨ, ਬੜਾ ਅਹਿਮ ਸਥਾਨ ਹੈ, ਕਿਉਂਕਿ ਜਿਸ ਗੁਰੂ ਗ੍ਰੰਥ ਸਾਹਿਬ ਜੀ ਦੀ ਅਸੀਂ ਗੋਦ ਵਿੱਚ ਬੈਠੇ ਹਾਂ, ਉਸ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦੀ ਬਹੁਤ ਵੱਡੀ ਸੇਵਾ ਜਿਹੜੀ ਹੈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਉਹਨਾਂ ਨੂੰ ਮਿਲੀ ਹੈ, ਉਹਨਾਂ ਦੇ ਕੋਲ ਆਈ ਹੈ। ਸੋ ਦੋਹਿਤਾ ਬਾਣੀ ਕਾ ਬੋਹਿਤਾ, ਇਹ ਗ੍ਰੰਥ ਉਹਨਾਂ ਦੀ ਬਦੌਲਤ, ਕਿਉਂਕਿ ਜੋ ਗੁਰਬਾਣੀ ਹੈ ਇਸ ਨੂੰ ਇਕੱਤਰ ਕਰਨਾ, ਉਸ ਨੂੰ ਬਹੁਤ ਹੀ ਤਰਤੀਬਵਾਰ ਲਿਖਣਾ ਲਿਖਾਉਣਾ ਬਹੁਤ ਵੱਡਾ ਕਾਰਜ ਹੈ, ਬੜੀ ਜ਼ਿੰਮੇਵਾਰੀ ਵਾਲਾ ਕਾਰਜ ਹੈ। ਇਹ ਬਹੁਤ ਵੱਡੀ ਸੇਵਾ ਜਿਹੜੀ ਹੈ ਸਾਡੇ ਸੱਚੇ ਪਾਤਸ਼ਾਹ ਨੇ ਕੀਤੀ ਹੈ। ਸੋ ਆਓ ਉਹਨਾਂ ਦੇ ਜੀਵਨ ਨੂੰ ਆਪਾਂ ਸੰਖੇਪ ਵਿੱਚ ਹੀ ਕਹਿ ਸਕਦੇ ਹਾਂ, ਕਿਉਂਕਿ ਪੂਰੇ ਵਿਸਥਾਰ ਨਾਲ ਉਹਨਾਂ ਦਾ ਜੀਵਨ ਅਸੀਂ ਕਿੱਥੇ ਸੁਣਾ ਸਕਦੇ ਹਾਂ। ਉਹ ਤੇ ਬਹੁਤ ਵੱਡੀ ਇੱਕ ਤਾਕਤ ਹੈ, ਸ਼ਕਤੀ ਹੈ, ਉਹਨਾਂ ਨੂੰ ਆਪਾਂ ਬਿਆਨ ਕਰ ਹੀ ਨਹੀਂ ਸਕਦੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ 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 ਗੁਰੂ ਰਾਮਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਔਰ ਬੀਬੀ ਭਾਨੀ ਜੀ ਦੇ ਬਹੁਤ ਹੀ ਪਿਆਰੇ ਸੁਪੁੱਤਰ, ਛੋਟੇ ਸੁਪੁੱਤਰ, ਜਿਨ੍ਹਾਂ ਦਾ ਪ੍ਰਕਾਸ਼ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜੋ ਲਿਖਿਆ ਹੋਇਆ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਨਾਨਕੇ ਪਰਿਵਾਰ ਵਿਖੇ ਹੋਇਆ, ਕਿਉਂਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਅਕਸਰ ਲੇਡੀਜ਼ ਜਾਂ ਹੁੰਦੀਆਂ ਸਨ, ਸਾਡੀਆਂ ਧੀਆਂ ਮਾਤਾਵਾਂ ਹੁੰਦੀਆਂ ਸਨ, ਉਹ ਜਿਹੜੇ ਬੱਚੇ ਜਿਹੜੇ ਪੈਦਾ ਹੁੰਦੇ ਸਨ ਖਾਸ ਕਰਕੇ ਨਾਨਕੇ ਪਰਿਵਾਰ ਚਲੀਆਂ ਜਾਂਦੀਆਂ ਸਨ। ਇਹਦੇ ਪਿੱਛੇ ਬੜਾ ਲੌਜਿਕ ਵੀ ਹੈ, ਸੋ ਸਾਡੇ ਕੋਲ ਸਮਾਂ ਨਹੀਂ ਉਹਦੇ ਵੱਲ ਜਾਈਏ। ਸੋ ਅਸੀਂ ਇਹੀ ਕਹਿ ਸਕਦੇ ਹਾਂ ਵੀ ਨਾਨਕੇ ਪਰਿਵਾਰ ਵਿਖੇ ਉੱਥੇ ਹੀ ਮਹਾਰਾਜ ਨੇ ਪ੍ਰਕਾਸ਼ ਲਿਆ, ਪ੍ਰਕਾਸ਼ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਮਾਤਾ ਬੀਬੀ ਭਾਨੀ ਜੀ ਜੋ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬੜੀ ਹੀ ਲਾਡਲੀ ਆਗਿਆਕਾਰ ਧੀ ਸੀ, ਬਹੁਤ ਹੀ ਸੇਵਾ ਭਾਵਨਾ ਵਾਲੀ ਧੀ ਸੀ, ਉਹਨਾਂ ਦੀ ਪਵਿੱਤਰ ਪਾਕ ਕੁੱਖ ਤੋਂ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਧਰਤੀ 'ਤੇ ਆਏ ਔਰ ਸਾਨੂੰ ਉਹ ਕੁਝ ਦੇ ਗਏ, ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਅਸੀਂ ਕਹਿ ਨਹੀਂ ਸਕਦੇ।
ਸੋ ਗੁਰੂ ਜਿਨ੍ਹਾਂ ਦੇ ਸਤਸੰਗਤ ਜੀ, ਪਿਤਾ ਜੀ ਗੁਰੂ ਤੇ ਫਿਰ ਨਾਨਾ ਜੀ ਗੁਰੂ, ਅੱਗੇ ਹੋਰ ਪਰਿਵਾਰ ਫਿਰ ਜਿਹੜਾ ਅੱਗੇ ਚੱਲਦਾ ਉਹ ਵੀ ਗੁਰੂ ਹੀ ਗੁਰੂ। ਤੇ ਕਿੰਨੀ ਵੱਡੀ ਦਾਤ ਹੈ, ਕਿੰਨੀ ਵੱਡੀ ਬਖਸ਼ਿਸ਼ ਹੈ। ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਜੀਵਨ ਹੈ, ਬਚਪਨ ਦਾ ਜੀਵਨ ਹੈ, ਬਹੁਤ ਹੀ ਪਿਆਰਾ, ਬੜਾ ਹੀ ਸੋਹਣਾ ਜੀਵਨ ਸਾਰਿਆਂ ਦਾ ਹੀ ਹੁੰਦਾ, ਪਰ ਬਚਪਨ ਦੇ ਵਿੱਚ ਜੋ ਉਹਨਾਂ ਨੇ ਬਖਸ਼ਿਸ਼ਾਂ ਬਚਪਨ ਵਿੱਚ ਵੀ ਪ੍ਰਾਪਤ ਕਰ ਲਈਆਂ, ਸ਼ਾਇਦ ਉਹ ਕਿਸੇ ਕਿਸੇ ਦੇ ਹਿੱਸੇ ਆਵੇ, ਕਿਉਂਕਿ ਨਾਨਾ ਜੀ ਉਹਨਾਂ ਦੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਪੈਦਾ ਉਹਨਾਂ ਦੇ ਕੋਲ ਹੋਏ, ਇਸ ਕਰਕੇ ਉਹਨਾਂ ਦੀ ਦੇਖ ਰੇਖ ਤੇ ਪਾਲਣਾ ਪੋਸ਼ਣਾ, ਪਾਲਣ ਪੋਸ਼ਣ ਜਿਹੜਾ ਉਹ ਗੋਇੰਦਵਾਲ ਸਾਹਿਬ ਵਿਖੇ ਨਾਨਾ ਜੀ ਦੇ ਸਾਹਮਣੇ ਹੀ ਹੋ ਰਿਹਾ। ਤੇ ਨਾਨਕਿਆਂ ਨੂੰ ਦੋਹਤਿਆਂ ਦੇ ਨਾਲ, ਦੋਹਤੀਆਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਕੁਦਰਤੀ ਹੈ, ਇਹਨਾਂ ਦਾ ਵੀ ਹੈ। ਸੋ ਨਾਨਾ ਜੀ ਸਤਿਗੁਰ ਤੇ ਹੈ ਹੀ ਨੇ, ਰੱਬ ਨਾਲ ਉਹ ਤੇ ਰੱਬ ਹੀ ਨੇ, ਰੱਬ ਨਾਲ ਜੁੜੇ ਵੀ ਨਹੀਂ ਆਪਾਂ ਕਹਿ ਸਕਦੇ, ਉਹ ਤੇ ਹੈ ਹੀ ਰੱਬ ਨੇ। ਉਹਨਾਂ ਦੇ ਕੋਲ ਰਹਿ ਰਹੇ ਨੇ ਤੇ ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕਰ ਰਹੇ ਨੇ। ਬਹੁਤ ਛੋਟੀ ਉਮਰ ਹੈ ਮਹਾਰਾਜ ਜੀ ਦੀ, ਮੈਂ ਸੰਖੇਪ ਦੇ ਵਿੱਚ ਤੁਹਾਡੇ ਨਾਲ ਬੇਨਤੀ ਕਰਦਾ। ਮਹਾਰਾਜ ਜੀ ਵਿਹੜੇ ਦੇ ਵਿੱਚ ਖੇਲਦੇ ਨੇ, ਰਿੜਦੇ ਨੇ ਤੇ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਹਿਲੀ ਵਾਰੀ ਉਦੋਂ ਬਚਨ ਕੀਤਾ ਜਦੋਂ ਮਹਾਰਾਜ ਜੀ ਦੀ ਵੱਡੀ ਮੰਜੀ ਦੇ ਉੱਪਰ ਪਾਵੇ ਨੂੰ ਫੜ ਕੇ ਉਸ ਮੰਜੀ ਦੇ ਉੱਪਰ ਜਾਂ ਮੰਜਾ ਕਹਿ ਲਈਏ ਉੱਪਰ ਚੜ੍ਹਨ ਦਾ ਯਤਨ ਕਰ ਰਹੇ ਸੀ। ਇੱਕ ਛੋਟੀ ਜਿਹੀ ਬਾਲ ਉਮਰ ਦੇ ਵਿੱਚ ਜਦੋਂ ਬੱਚਾ ਰਿੜਦਾ ਹੈ, ਉਸ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਨਾਨਾ ਜੀ ਦੀ ਮੰਜੀ ਜਿਹਦਾ ਲਿਖਿਆ ਹੋਇਆ ਸੀ, ਕਹਿੰਦੇ ਉਹਨੂੰ ਹਿਲਾਇਆ। ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮਹਿਸੂਸ ਹੋਇਆ। ਗੁਰੂ ਮਹਾਰਾਜ ਜੀ ਦੇ ਉਸ ਮੰਜੇ ਦੇ ਨਾਲ ਲੱਗ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਚਪਨ ਦੇ ਵਿੱਚ ਆਪਣੇ ਨਾਨਾ ਜੀ ਤੋਂ ਅਸੀਸ ਲੱਗੇ ਨੇ ਲੈਣ। ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਨੂੰ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇਸ ਅਵਸਥਾ ਵਿੱਚ ਦੇਖ ਕੇ ਗੁਰੂ ਅਮਰਦਾਸ ਮਹਾਰਾਜ ਜੀ ਬਚਨ ਕਰਦੇ ਨੇ, ਉਹ ਵੀ ਕੌਣ ਹੈ, ਕਿਹੜਾ ਵੱਡਾ ਪੁਰਖ ਹੈ ਭਾਰੀ, ਜਿਸ ਮੰਜੀ ਹਿਲਾਈ ਸਾਡੀ ਸਾਰੀ। ਕੌਣ ਹੈ ਵੀ ਇਹ ਮਹਾਂਪੁਰਖ ਜਿਸ ਨੇ ਸਾਡਾ ਤਖਤ ਤੇ ਮੰਜੀ ਨੂੰ ਹੀ ਹਿਲਾ ਕੇ ਰੱਖ ਦਿੱਤਾ। ਜਦੋਂ ਦੇਖਿਆ ਵੀ ਇਹ ਤੇ ਸਾਡਾ ਦੋਹਿਤਾ ਹੈ, ਮਾਤਾ ਜੀ ਭੱਜ ਕੇ ਆਏ, ਆਪਣੇ ਬੱਚੇ ਨੂੰ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਚੁੱਕ ਲਿਆ ਹੈ ਮਹਾਰਾਜ ਨੂੰ। ਮਹਾਰਾਜ ਕਹਿੰਦੇ, ਭਾਈ ਲਿਆ ਇਹਨੂੰ, ਬੱਚੇ ਸਾਡੇ ਪਾਸ ਵੜਾਓ, ਸਾਨੂੰ ਅਸੀਸ ਆਪਾਂ ਨੂੰ ਇਹਨੂੰ ਦੇਣੀ ਹੈ। ਇਹ ਜਿਹੜਾ ਬੱਚਾ ਜਿਹੜਾ ਹੈ, ਇਹ ਬੱਚਾ ਨਹੀਂ ਹੈ। ਮਾਤਾ ਕਹਿੰਦੀ ਵੀ ਪਿਤਾ ਜੀ, ਇਹ ਤੇ ਤੁਹਾਡਾ ਦੋਹਤਾ ਹੈ, ਹੋਰ ਕੌਣ ਹੈ? ਮਹਾਰਾਜ ਜੀ ਨੇ ਪਿਆਰ ਕੀਤਾ, ਲਾਡ ਕੀਤਾ, ਆਪਣੀ ਦਿਵ ਦ੍ਰਿਸ਼ਟੀ ਦੇ ਨਾਲ ਤੱਕਿਆ, ਕਹਿੰਦੇ ਦੋਹਿਤਾ ਬਾਣੀ ਕਾ ਬੋਹਿਥਾ, ਇਹ ਬਚਨ ਕੀਤਾ ਮਹਾਰਾਜ ਜੀ ਨੇ। ਔਰ ਮੈਂ ਜਿਉਂ ਪਹਿਲਾਂ ਬੇਨਤੀ ਕੀਤੀ ਹੈ, ਇਹ ਬਹੁਤ ਵੱਡੀ ਸੇਵਾ ਮਹਾਰਾਜ ਨੂੰ ਮਿਲੀ। ਸੰਪਾਦਨਾ ਹੋਰ ਪਾਤਸ਼ਾਹ ਵੀ ਕੋਈ ਕਰ ਸਕਦੇ ਸੀ। ਜਿਵੇਂ ਆਪਾਂ ਰੋਜ਼ ਬੇਨਤੀਆਂ ਕਰਦੇ ਹਾਂ, ਹਰ ਸੇਵਾ ਮਹਾਰਾਜ ਜੀ ਨੇ ਆਪ ਮੁਕੱਰਰ ਕੀਤੀ ਹੋਈ ਹੈ, ਦਿੱਤੀ ਹੋਈ ਹੈ, ਕਿਸ ਨੂੰ ਕਿਹੜੀ ਸੇਵਾ ਤੇ ਲਾਉਣਾ। ਤੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਾਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਜਾਂ ਬਹੁਤ ਵੱਡੀ ਸੇਵਾ ਦੀ ਜ਼ਿੰਮੇਵਾਰੀ ਇਹ ਬਚਪਨ ਤੋਂ ਹੀ ਬਚਨ ਕਰਕੇ ਦੋਹਿਤਾ ਬਾਣੀ ਕਾ ਬੋਹਿਥਾ ਦੁਆਰਾ ਉਹਨਾਂ ਦੇ ਜ਼ਿੰਮੇ ਲਾ ਦਿੱਤੀ। ਔਰ ਵਾਕਈ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਹੁਤ ਪਿਆਰੀ ਸੁੰਦਰ ਸਭ ਤੋਂ ਵੱਧ ਜਿਹੜੀ ਉਹ ਬਾਣੀ ਰਚੀ ਤੇ ਵਰ ਪ੍ਰਾਪਤ ਕਰ ਲਿਆ ਆਪਣੀ ਛੋਟੀ ਉਮਰ ਦੇ ਵਿੱਚ ਹੀ। ਤੇ ਲਗਭਗ ਕਹਿੰਦੇ ਚਾਰ ਸਾਲ ਦੀ ਉਮਰ ਤੋਂ ਹੀ ਇਹਨਾਂ ਨੇ ਸਾਰੀ ਵਿੱਦਿਆ ਜਿਹੜੀ ਹੈ ਉੱਥੇ ਹੀ ਗ੍ਰਹਿਣ ਕਰਨੀ ਸ਼ੁਰੂ ਕਰ ਦਿੱਤੀ ਗੋਇੰਦਵਾਲ ਸਾਹਿਬ। ਮਹਾਰਾਜ ਜੀ ਬਹੁਤ ਐਜੂਕੇਟਡ ਸਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਕੀਰਤਨ ਰਾਗ ਜਿਹੜੇ ਸੀ ਨਾ, ਰਾਗ ਵਿੱਦਿਆ ਬਹੁਤ ਜਾਣਦੇ ਸਨ, ਗਣਿਤ ਵੀ ਜਾਣਦੇ ਸਨ, ਸਰਕਾਰੀ ਭਾਸ਼ਾ ਸੀ ਆਪਣੀ ਫਾਰਸੀ, ਉਹਨੂੰ ਵੀ ਬਾਖੂਬੀ ਜਾਣਦੇ ਸਨ। ਤੇ ਉਹਨਾਂ ਨੇ ਕਹਿੰਦੇ ਨੇ ਵੀ ਦਸ ਸਾਲ ਦੀ ਉਮਰ ਦੇ ਵਿੱਚ ਸਾਰੀ ਹੀ ਵਿੱਦਿਆ, ਉਹਦੇ ਵਿੱਚ ਜਿਹੜੀ ਆਪਣੀ ਬਾਣੀ ਦੀ ਸੰਥਿਆ, ਦੂਜੀਆਂ ਗੁਰਮੁਖੀ ਭਾਸ਼ਾ, ਗੁਰਮੁਖੀ ਲਿਪੀ ਕਹਿ ਲਓ, ਪੈਂਤੀ ਅੱਖਰੀ ਕਹਿ ਲਈਏ, ਇਹ ਸਾਰੀ ਜਿਹੜੀ ਹੈ ਇਹ ਸਿੱਖੀ। ਆਪਣੇ ਮਾਮਾ ਜੀ ਤੋਂ ਉਹਨਾਂ ਨੇ ਮੋਹਰੀ ਜੀ ਤੋਂ ਸਿੱਖਿਆ ਮੈਥ, ਗਣਿਤ। ਸਾਡੇ ਜਿਹੜੇ ਗੁਰੂ ਹੈ, ਕੋਈ ਐਵੇਂ ਨਾ ਸਮਝ ਲਵੇ ਵੀ ਉਹਨਾਂ ਨੂੰ ਕੁਛ ਆਉਂਦਾ ਨਹੀਂ, ਐਵੇਂ ਨਹੀਂ ਐਡੇ ਐਡੇ ਗੁਰੂ ਘਰ ਹਰਿਮੰਦਰ ਸਾਹਿਬ ਬਣਾ ਤੇ ਅੱਜ ਦੇ ਆਰਕੀਟੈਕਟ ਵੀ ਹੈਰਾਨ ਹੁੰਦੇ ਨੇ ਵੀ ਇਹ ਬਣੇ ਕਿੱਦਾਂ ਨੇ। ਸਾਨੂੰ ਇੱਦਾਂ ਲੱਗਦਾ ਵੀ ਖਰੇ ਅੱਜ ਦੇ ਯੁੱਗ ਦੇ ਵਿੱਚ ਹੀ ਐਜੂਕੇਸ਼ਨ ਹੈ, ਉਸ ਸਮੇਂ ਦੇ ਵਿੱਚ ਨਹੀਂ ਹੈ। ਪਰ ਜਿਹੜਾ ਨਕਸ਼ਾ ਸ੍ਰੀ ਹਰਿਮੰਦਰ ਸਾਹਿਬ ਦਾ ਬਣਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ, ਉਹ ਕਿੰਨਾ ਰੌਸ਼ਨ ਮਾਈਂਡ ਹੋਏਗਾ ਉਹਨਾਂ ਦਾ। ਅਸੀਂ ਮੈਂ ਫਿਰ ਕਹਿੰਦਾ ਅੰਦਾਜ਼ਾ ਹੀ ਨਹੀਂ ਲਾ ਸਕਦੇ। ਪੜ੍ਹਾਈਆਂ ਤੇ ਇੱਕ ਪਾਸੇ ਕਰ ਦਈਏ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸੋਚ ਕਿੱਦਾਂ ਦੀ ਹੋਏਗੀ। ਸੋ ਬਾਬਾ ਮੋਹਰੀ ਜੀ ਤੋਂ ਗਣਿਤ ਸਿੱਖੀ ਉਹਨੇ, ਬੇਣੀ ਜੀ ਤੋਂ ਸੰਸਕ੍ਰਿਤ ਦੀ ਭਾਸ਼ਾ ਸਿੱਖੀ, ਫਾਰਸੀ ਸਰਕਾਰੀ ਭਾਸ਼ਾ ਸੀ ਉਹ ਵੀ ਸਿੱਖੀ, ਇਹ ਮੌਲਵੀ ਤੋਂ ਸਿੱਖੀ। ਮਤਲਬ ਦਸ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਸਾਰਾ ਜਿਹੜੇ ਇਹ ਚੀਜ਼ਾਂ ਜਿਹੜੀਆਂ ਨੇ ਮੁਕੰਮਲ ਕਰ ਲਈਆਂ ਤੇ ਬਾਣੀ ਨੂੰ ਕੰਠ ਕਰ ਲਿਆ, ਦਸ ਸਾਲ ਦੀ ਉਮਰ ਤੱਕ ਲਿਖਿਆ ਹੋਇਆ। ਹੁਣ ਇੱਥੋਂ ਸਾਨੂੰ ਇਹ ਸੇਧ ਮਿਲਦੀ ਹੈ ਵੀ ਅੱਜ ਸਾਡੇ ਵੀ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਹੀ ਆ ਜਿਹੜੀ ਸਾਨੂੰ ਗੁਰਬਾਣੀ ਹੈ ਇਸ ਨੂੰ ਦ੍ਰਿੜ ਕਰਾਉਣ ਦੀ ਜ਼ਰੂਰਤ ਹੈ। ਜੇ ਬਚਪਨ ਦੇ ਵਿੱਚ ਅੱਠ ਦਸ ਸਾਲ ਦੀ ਉਮਰ ਤੱਕ ਜੇ ਬੱਚੇ ਸਿੱਖ ਜਾਂਦੇ ਨੇ, ਉਹਨਾਂ ਦੀ ਜਵਾਨੀ ਵੀ ਬਹੁਤ ਸੋਹਣੀ ਲੰਘੇਗੀ ਤੇ ਅੱਗੇ ਆਉਣ ਵਾਲਾ ਸਮਾਂ ਵੀ ਬਹੁਤ ਵਧੀਆ ਹੋਏਗਾ। ਇਹ ਕੁਦਰਤੀ ਹੈ। ਸੋ ਰਹੋ ਵਿਚਾਰ, ਗੁਰੂ ਸਾਹਿਬ ਮਿਹਰ ਕਰਨ, ਸਭ ਦੇ ਬੱਚਿਆਂ ਨੂੰ ਗੁਰਮਤਿ ਮਹਾਰਾਜ ਜੀ ਬਖਸ਼ਣ। ਇਹ ਸਾਡੇ ਗੁਰੂਆਂ ਤੋਂ ਹੀ ਸਾਨੂੰ ਸਭ ਕੁਛ ਮਿਲਿਆ। ਸੋ ਮਹਾਰਾਜ ਜੀ ਨੇ ਬਚਪਨ ਦੇ ਵਿੱਚ ਘੋੜ ਸਵਾਰੀ ਵੀ ਸਿੱਖੀ। ਸੱਚੇ ਪਾਤਸ਼ਾਹ ਨੇ ਘੋੜ ਸਵਾਰੀ ਵੀ ਸਿੱਖੀ, ਆਪਣੀ ਮਾਤਾ ਤੋਂ ਵੀ ਬਹੁਤ ਕੁਝ ਸਿੱਖਿਆ ਬੱਚਾ ਜਿਹੜਾ ਆਪਣੇ, ਕਿਉਂਕਿ ਮਹਾਰਾਜ ਦੇ ਮਾਤਾ ਪਿਤਾ ਵੀ ਉਹ ਤੇ ਰੱਬੀ ਰੂਹਾਂ ਸਨ। ਧੰਨ ਧੰਨ ਗੁਰੂ ਰਾਮਦਾਸ, ਉਹਨਾਂ ਬਾਰੇ ਕੀ ਕਹਿਣਾ, ਸਾਰਾ ਕੁਛ ਉਹਨਾਂ ਨੇ ਉਹਨਾਂ ਕੋਲੋਂ ਹੀ ਸਾਰਾ ਕੁਝ ਸਿੱਖ ਲਿਆ। ਗਿਆਰਾਂ ਸਾਲ ਚਾਰ ਮਹੀਨੇ ਤੇ ਪੰਦਰਾਂ ਦਿਨ ਪੈਦਾ ਹੋਣ ਤੋਂ ਬਾਅਦ ਇੰਨੀ ਉਮਰ ਤੱਕ ਉਹ ਗਿਆਰਾਂ ਸਾਲ ਚਾਰ ਮਹੀਨੇ ਤੇ ਪੰਦਰਾਂ ਦਿਨ ਉਹ ਗੋਇੰਦਵਾਲ ਸਾਹਿਬ ਆਪਣੇ ਨਾਨਾ ਜੀ ਦੇ ਕੋਲ, ਮਤਲਬ ਨਾਨਕੇ ਪਰਿਵਾਰ ਦੇ ਵਿੱਚ ਰਹੇ। ਆਪ ਹੀ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹਨਾਂ ਦੇ ਆਪਣੇ ਹੀ ਸਿੱਖ, ਉਹਨਾਂ ਦੇ ਜਾਣਕਾਰ ਸਰਪਾਲ ਕਹਿੰਦੇ ਸੀ, ਮੋ ਪਿੰਡ ਹੈ ਉੱਥੇ ਦੀ ਕਿਸ਼ਨ ਚੰਦ ਦੀ ਬੇਟੀ ਗੰਗਾ ਜੀ ਦੇ ਨਾਲ ਮਹਾਰਾਜ ਜੀ ਦੀ ਸ਼ਾਦੀ ਹੋਈ ਜਾਂ ਆਨੰਦ ਕਾਰਜ ਹੋਇਆ, ਰਿਸ਼ਤਾ ਮੰਗਿਆ। ਬਰਾਤ ਕਹਿੰਦੇ ਘੋੜਿਆਂ ਤੇ ਗਈ, ਘੋੜਿਆਂ ਤੇ ਗਈ ਤੇ ਪੰਦਰਾਂ ਸੌ ਉਨਾਸੀ ਈਸਵੀ ਦੇ ਵਿੱਚ ਉੱਥੇ ਮਹਾਰਾਜ ਦਾ ਜਿਹੜਾ ਸੀ ਆਨੰਦ ਕਾਰਜ ਹੋਇਆ। ਤੇ ਉੱਥੇ ਮਹਾਰਾਜ ਜੀ ਨੇ ਇੱਕ ਜੰਡ ਦਾ ਕਿੱਲਾ ਜਿਹੜਾ ਨੇਜੇ ਦੇ ਨਾਲ ਪੁੱਟਣ ਦੀ ਜਿਹੜੀ ਪਰੰਪਰਾ ਸੀ ਉਹ ਨਿਭਾਈ। ਜੰਡ ਦਾ ਕਿੱਲਾ ਮਹਾਰਾਜ ਜੀ ਨੇ ਨੇਜੇ ਦੇ ਨਾਲ ਜਿਹੜਾ ਉੱਥੇ ਉਹ ਪੁੱਟਿਆ, ਉੱਥੇ ਗੁਰੂ ਘਰ ਬਣਿਆ ਹੋਇਆ ਹੈ ਜਿੱਥੇ ਮਹਾਰਾਜ ਜੀ ਦਾ ਜਿਹੜੇ ਪਿੰਡ ਵਿਆਹ ਹੋਇਆ ਸੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਦਾ। ਤੇ ਵੇ ਗੁਰੂ ਅਰਜਨ ਦੇਵ ਮਹਾਰਾਜ ਜੀ ਬਹੁਤ ਬਹੁਤ ਵੱਡੇ ਦਿਆਲੂ, ਬੜੇ ਦਇਆਵਾਨ, ਬਹੁਤ ਦਇਆਵਾਨ। ਸੋ ਉਹਨਾਂ ਦੇ ਬੜੇ ਹੀ ਸਥਾਨ ਹਨ।
ਆਪਾਂ ਜਾਈਦਾ ਹੈ ਹਰਿਮੰਦਰ ਸਾਹਿਬ ਤੇ ਉਹਨਾਂ ਦੇ ਹੈ ਹੀ ਉੱਥੇ, ਤੇ ਮਹਾਰਾਜ ਨੇ ਸੇਵਾ ਕੀਤੀ, ਕੀਰਤਨ ਵੀ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ। ਤੇ ਕੱਲੀ ਕੱਲੀ ਬੜੀ ਲੰਬੀ ਸਾਖੀ ਹੈ, ਸਮਾਂ ਨਹੀਂ ਸਾਡੇ ਕੋਲ ਵੀ ਸਾਰੀਆਂ ਸਾਖੀਆਂ ਆਪਾਂ ਸਾਂਝੀਆਂ ਕਰ ਲਈਏ। ਤੇ ਮੈਂ ਸ਼ੁਰੂ 'ਚ ਬੇਨਤੀ ਕਰ ਦਿੱਤੀ ਹੈ, ਸਭ ਤੋਂ ਵੱਡਾ ਕਾਰਜ ਜਿਹੜਾ ਸੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ, ਇਹ ਹੀ ਖਾਸ ਕਰਕੇ ਉਹਨਾਂ ਦੀ ਸ਼ਹੀਦੀ ਦਾ ਕਾਰਨ ਵੀ ਬਣਿਆ ਸੀ, ਕਿਉਂਕਿ ਕੋਈ ਵੀ ਨਵਾਂ ਗ੍ਰੰਥ, ਕੋਈ ਵੀ ਨਵਾਂ ਧਰਮ, ਕੋਈ ਵੀ ਨਵੀਂ ਚੀਜ਼ ਦੁਨੀਆ ਵਿੱਚ ਲੈ ਕੇ ਆਉਣੀ ਤੇ ਫਿਰ ਉਹਦੇ ਤੋਂ ਸਾਰੇ ਲੋਕ ਪ੍ਰਭਾਵਿਤ ਹੋ ਜਾਣੇ। ਇਹ ਜਿਹੜੀ ਚੀਜ਼ ਹੈ ਇਹ ਉਹਨਾਂ ਮੁਗਲਾਂ ਨੂੰ, ਮੁਗਲ ਬਾਦਸ਼ਾਹ ਨੂੰ ਬਿਲਕੁਲ ਚੰਗੀ ਨਹੀਂ ਸੀ ਲੱਗੀ। ਇਸ ਕਰਕੇ ਹੋਰ ਜਿਹੜੇ ਮੁਸਲਮਾਨ ਫਕੀਰ ਜਿਹੜੇ ਧੱਕੇ ਨਾਲ ਆਪਣੀ ਰਚਨਾ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕਰਵਾਉਣਾ ਚਾਹੁੰਦੇ ਸੀ, ਉਹਨਾਂ ਦੀ ਰਚਨਾ ਜਿਹੜੀ ਹੈ ਪੀਲੂ ਛੱਜੂ ਕਾਹਨਾ, ਇਹ ਜਿਹੜੇ ਸੀ ਇਹ ਲੈ ਕੇ ਆਏ ਸੀ ਆਪਣੀ ਰਚਨਾ। ਇਹਨਾਂ ਦੀ ਰਚਨਾ ਨੂੰ ਮਹਾਰਾਜ ਨੇ ਅੰਕਿਤ ਨਹੀਂ ਕੀਤਾ ਕਿਉਂਕਿ ਉਹ ਗੁਰਮਤਿ ਦੇ ਅਨੁਸਾਰ ਨਹੀਂ ਸੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਹਾਰਾਜ ਜੀ ਦੀ ਸ਼ਹੀਦੀ ਦਾ ਕਾਰਨ ਵੀ ਬਣੀਆਂ ਸਨ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਐਡਾ ਵੱਡਾ ਖਜ਼ਾਨਾ ਸਾਨੂੰ ਬਖਸ਼ ਦਿੱਤਾ, ਉਹਦੇ ਕਰਕੇ ਹੀ ਇਹ ਸਾਰੀ ਸਿੱਖ ਕੌਮ ਅੱਜ ਜਿਉਂਦੀ ਕਹਿ ਸਕਦਾ ਮੈਂ, ਅੰਦਰੋਂ ਤੇ ਬਾਹਰੋਂ ਐਨ ਭਰੀ ਪਈ ਹੈ, ਸ਼ਾਂਤ ਹੈ, ਤ੍ਰਿਪਤ ਹੈ। ਬਾਣੀ ਦੁਆਰਾ ਹੀ ਅਸੀਂ ਤ੍ਰਿਪਤ ਹਾਂ ਔਰ ਗ੍ਰੰਥ ਕਰਕੇ ਅਸੀਂ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਗੁਰਦੁਆਰਾ ਸਾਹਿਬ ਬਣੇ ਹਨ। ਸੋ ਜੇ ਇਹ ਗ੍ਰੰਥ ਦੀ ਸੰਪਾਦਨਾ, ਜਿਸ ਕੌਮ ਦੇ ਕੋਲ ਗ੍ਰੰਥ ਨਾ ਹੋਵੇ ਉਸ ਕੌਮ ਦੀ ਪਹਿਚਾਨ ਨਹੀਂ ਹੁੰਦੀ। ਸੋ ਮਹਾਰਾਜ ਜੀ ਬਹੁਤ ਜ਼ਿਆਦਾ ਦਿਆਲੂ ਸਨ, ਦਇਆਵਾਨ ਸਨ। ਕਹਿੰਦੇ ਜਿੱਥੇ ਵੀ ਕਿਤੇ ਕੋਈ ਸੋਕਾ ਪੈਣਾ, ਜਿੱਥੇ ਵੀ ਕੋਈ ਭੁੱਖਮਰੀ ਪੈਣੀ, ਕਿਉਂਕਿ ਅੱਜ ਦੇ ਸਮਿਆਂ ਵਿੱਚ ਘੱਟ ਹਨ, ਸਾਧਨ ਬਹੁਤ ਹਨ, ਉਸ ਸਮੇਂ ਦੇ ਵਿੱਚ ਸੋਕੇ ਪੈਂਦੇ ਸਨ, ਵਰਖਾ ਨਹੀਂ ਸੀ ਹੁੰਦੀ, ਬਿਮਾਰੀਆਂ ਫੈਲ ਜਾਂਦੀਆਂ ਸਨ, ਪਿੰਡਾਂ ਦੇ ਪਿੰਡ ਜਿਹੜੇ ਸੀ ਬਿਮਾਰੀਆਂ ਨਾਲ ਖਤਮ ਹੋ ਜਾਂਦੇ ਸਨ। ਮਹਾਰਾਜ ਦਵਾਖਾਨੇ ਖੋਲ੍ਹ ਕੇ ਇਲਾਜ ਕਰਵਾਉਂਦੇ ਜਾਂ ਕਰਦੇ। ਮਹਾਰਾਜ ਜੀ ਭੁੱਖ ਮਰੀ ਦੇ ਨਾਲ ਜੂਝ ਰਹੇ ਲੋਕਾਂ ਨੂੰ ਆ ਰਸਦਾਂ ਪਹੁੰਚਾਉਂਦੇ, ਲੰਗਰ ਲਾਉਂਦੇ, ਦਵਾ ਦਾਰੂ ਕਰਦੇ, ਸੇਵਾ ਕਰਵਾਉਂਦੇ, ਜਿੱਥੇ ਵੀ ਕੁਛ ਹੋਣਾ। ਅਸਲ ਦੇ ਵਿੱਚ ਨਾ ਕੋਈ ਵੀ ਧਾਰਮਿਕ ਸਥਾਨ ਹੈ, ਚਾਹੇ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ, ਉੱਥੇ ਉਹਨਾਂ ਦੇ ਦੁਆਰਾ ਜਿਹੜੀ ਹੈ ਜਿਹੜੀ ਕੋਈ ਵੀ ਜਿੱਦਾਂ ਸੇਵਾ ਸੇਵਾ ਦੇ ਵਿੱਚ ਬਹੁਤ ਕੁਛ ਆ ਜਾਂਦਾ। ਜਿਵੇਂ ਮੈਂ ਤੁਹਾਡੇ ਨਾਲ ਬੇਨਤੀ ਕੀਤੀ ਹੈ, ਕਿਧਰੇ ਬਿਮਾਰੀ ਫੈਲ ਗਈ, ਕਿਧਰੇ ਕੋਈ ਕਿਸੇ ਨੂੰ ਜ਼ਰੂਰਤ ਪੈ ਗਈ, ਭੁੱਖਮਰੀ ਪੈ ਗਈ, ਸੋਕਾ ਪੈ ਗਿਆ, ਗੁਰੂ ਮਹਾਰਾਜ ਸੰਗਤਾਂ ਦੇ ਸਹਿਯੋਗ ਨਾਲ ਉਹਨਾਂ ਦੀ ਮਦਦ ਕਰਦੇ ਸਨ।
ਗੁਰੂ ਘਰ ਵੈਸੇ ਹੈ ਹੀ ਸਾਡਾ, ਸਾਨੂੰ ਤੇ ਇਹੀ ਦੱਸਿਆ ਗਿਆ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪਰ ਗੁਸਤਾਖੀ ਮਾਫ, ਇਸ ਚੀਜ਼ ਨੂੰ ਦ੍ਰਿੜ ਬਹੁਤ ਘੱਟ ਕੀਤਾ ਜਾਂਦਾ ਹੈ, ਬਹੁਤ ਘੱਟ, ਬਹੁਤ ਘੱਟ। ਅਤੇ ਇਹ ਚੀਜ਼ਾਂ ਸਾਡੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਸਿਖਾਈਆਂ ਨੇ, ਦੱਸਿਆ ਹੈ। ਕੋਈ ਵੀ ਕੋਈ ਬਿਮਾਰ ਬੰਦਾ ਹੋਵੇ, ਇਲਾਜ ਨਾ ਕਰ ਸਕਦਾ ਹੋਵੇ, ਉਹਦੀ ਮਦਦ ਕਰਨੀ, ਕੋਈ ਭੁੱਖਾ ਹੋਵੇ, ਕੋਈ ਕਿਧਰੇ ਵੀ ਸੇਵਾ ਦੀ ਜ਼ਰੂਰਤ ਹੋਵੇ, ਉਹ ਸਾਰੀ ਹੀ ਗੁਰੂ ਨਾਨਕ ਦੇ ਘਰ ਤੋਂ ਸੇਵਾ ਜਿਹੜੀ ਹੈ ਉਹ ਸਾਨੂੰ ਦ੍ਰਿੜ ਕਰਵਾਈ ਹੈ ਧੰਨ ਧੰਨ ਗੁਰੂ ਅਰਜਨ ਮਹਾਰਾਜ ਜੀ ਨੇ ਆਪ। ਇਹ ਸੇਵਾ ਦੇਖ ਕੇ ਫਿਰ ਅਕਬਰ ਨੇ ਪਤਾ ਕੀ ਕੀਤਾ ਸੀ? ਦੇਖੋ, ਜਦੋਂ ਕੋਈ ਸੇਵਾ ਕਰਦਾ ਨਾ, ਫਿਰ ਸੰਗਤ ਬਹੁਤ ਸਾਥ ਦਿੰਦੀ ਹੈ। ਅਕਬਰ ਨੇ ਦੇਖਿਆ ਵੀ ਗੁਰੂ ਸਾਹਿਬ ਕੋਹੜਿਆਂ ਦਾ ਇਲਾਜ ਕਰਦੇ ਨੇ, ਭੁੱਖ ਮਰੀ ਦਾ ਸ਼ਿਕਾਰ ਲੋਕਾਂ ਨੂੰ ਲੰਗਰ ਛਕਾਉਂਦੇ ਨੇ, ਮਹਾਰਾਜ ਪਤਾ ਨਹੀਂ ਕੀ ਕੁਛ ਕੁਛ ਕਰਦੇ ਨੇ। ਇਹ ਦੇਖ ਕੇ ਮਹਾਰਾਜ ਨੂੰ ਕਹਿੰਦਾ, ਅਕਬਰ ਕਹਿੰਦਾ ਵੀ ਤੁਹਾਨੂੰ ਆਪਾਂ ਜਗੀਰ ਦੇਣੀ ਹੈ। ਉਹਦੇ ਵਿੱਚ ਸਾਧ ਸੰਗਤ ਬੜਾ ਕੁਛ ਹੁੰਦਾ ਸੀ, ਬੜਾ ਪੈਸਾ, ਹਰ ਚੀਜ਼ ਸਹੂਲਤ। ਪਰ ਮਹਾਰਾਜ ਜੀ ਕਹਿੰਦੇ ਨਹੀਂ, ਅਸੀਂ ਨਹੀਂ ਲੈਣੀ, ਸਾਡੀਆਂ ਸੰਗਤਾਂ ਜਿਉਂਦੀਆਂ ਰਹਿਣ। ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਰਾਜ ਜੀ ਨੇ ਸਾਰੀਆਂ ਸੇਵਾਵਾਂ ਕੀਤੀਆਂ। ਜਿੱਥੇ ਵੀ ਕੋਈ ਇੱਦਾਂ ਦੀ ਪ੍ਰੋਬਲਮ ਹੁੰਦੀ, ਗੁਰੂ ਅਰਜਨ ਦੇਵ ਮਹਾਰਾਜ ਜੀ ਖੁੱਲ੍ਹੇ ਲੰਗਰ ਲਾ ਦਿੰਦੇ। ਬੜੀਆਂ ਦਵਾਈਆਂ ਅਤੇ ਦਾਰੂ, ਉਸ ਸਮੇਂ ਕੋਈ ਵੱਡੇ ਹਸਪਤਾਲ ਨਹੀਂ ਸਨ ਹੁੰਦੇ, ਜ਼ਿਆਦਾ ਕਰਕੇ ਆਪਣਾ ਆਯੁਰਵੈਦਿਕ ਜਾਂ ਦੇਸੀ ਹਕੀਮ ਹੀ ਹੁੰਦੇ ਸਨ। ਪੁੜੀਆਂ ਬਣਾ ਕੇ, ਦਵਾਈਆਂ ਘੋਟ ਕੇ, ਇਹ ਸਾਰੀ ਸੇਵਾ ਜਿਹੜੀ ਸੀ ਮਹਾਰਾਜ ਆਪ ਕਰਦੇ ਹੁੰਦੇ। ਇਹਨਾਂ ਚੀਜ਼ਾਂ ਤੋਂ ਸਾਨੂੰ ਕੁਝ ਅੱਜ ਸਿੱਖਣ ਦੀ ਜ਼ਰੂਰਤ ਹੈ। ਇਕੱਲਾ ਇਹ ਨਹੀਂ ਵੀ ਅਸੀਂ ਕੋਈ ਮਹਾਰਾਜ ਦੀ ਸਾਖੀ ਸੁਣ ਲਈ ਅਤੇ ਚਲੋ ਜੀ ਅਤੇ ਲੰਗਰ ਪਾਣੀ ਕੋਈ ਛਕ ਲਿਆ ਅਤੇ ਅਸੀਂ ਮਨਾ ਲਿਆ। ਨਹੀਂ, ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਉਹਦੇ ਵਿੱਚੋਂ ਸਾਨੂੰ ਕੁਝ ਸਿੱਖਣ ਦੀ ਜ਼ਰੂਰਤ ਹੈ। ਸਭ ਕੁਝ ਸਾਨੂੰ ਉਹਨਾਂ ਦੇ ਜੀਵਨ ਦੇ ਵਿੱਚੋਂ ਮਿਲਦਾ। ਸੋ ਜੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਾਰਜ ਆਰੰਭੇ ਸਨ, ਸਾਰਿਆਂ ਨੂੰ ਸਿਰੇ ਚੜ੍ਹਾਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਬਾਬਾ ਬੁੱਢਾ ਸਾਹਿਬ ਜੀ ਦੇ ਸਹਿਯੋਗ ਨਾਲ ਜਥੇਦਾਰ ਬਣਾਇਆ ਸੀ ਭਾਈ ਸਾਲੋ ਨੂੰ, ਉਹਨਾਂ ਦੇ ਸਹਿਯੋਗ ਦੇ ਨਾਲ, ਭਾਈ ਗੁਰਦਾਸ ਜੀ ਦੇ ਸਹਿਯੋਗ ਦੇ ਨਾਲ ਸਾਰੇ ਹੀ ਕਾਰਜ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਹ ਕੀਤੇ। ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਬਹੁਤ ਸੇਵਾ ਰਹਿੰਦੀ ਸੀ। ਜਿਵੇਂ ਪਹਿਲਾਂ ਬੇਨਤੀ ਕਰ ਚੁੱਕਾ, ਮਹਾਰਾਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਉਹ ਸਾਰਾ ਕੁਛ, ਅਤੇ ਹਰਿਮੰਦਰ ਸਾਹਿਬ ਦੇ ਵਿੱਚ ਨਿਰੰਤਰ ਗੁਰਬਾਣੀ, ਕੀਰਤਨ, ਸਾਰਾ ਕੁਛ ਨਿਤਨੇਮ, ਇਹ ਮਹਾਰਾਜ ਜੀ ਨੇ ਸਾਰਾ ਕੁਝ ਪੱਕਾ ਕਰਵਾਇਆ। ਕਿਉਂਕਿ ਗੁਰੂ ਰਾਮਦਾਸ ਤੇ ਮਹਾਰਾਜ ਜੀ ਉਹਨਾਂ ਨੇ ਸੇਵਾ ਆਰੰਭ ਕਰ ਦਿੱਤੀ, ਫਿਰ ਅੱਗੇ ਇਸ ਸੇਵਾ ਨੂੰ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਗਏ ਅਤੇ ਉਹਨਾਂ ਨੇ ਫਿਰ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਤਰਨ ਤਾਰਨ ਸਾਹਿਬ, ਜੋ ਬਹੁਤ ਸੋਹਣਾ ਤੇ ਵੱਡਾ ਸਥਾਨ ਹੈ, ਉੱਥੇ ਦੀ ਨੀਂਹ ਵੀ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਕਰਵਾ ਕੇ, ਦੇਖੋ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤੇ ਮਹਾਰਾਜ ਜੀ ਨੇ ਉਹ ਨੀਂਹ ਪੱਥਰ ਜਿਹੜੀ ਸੀ ਉੱਥੇ ਦਾ ਰੱਖਿਆ ਤੇ ਮਹਾਰਾਜ ਜੀ ਨੇ ਉੱਥੇ ਦੀ ਨੀਂਹ ਰੱਖੀ ਤੇ ਤਰਨ ਤਾਰਨ ਵਿਖੇ ਨਾ ਇੱਕ ਕੋਹੜੀ ਘਰ ਵੀ ਬਣਾਇਆ। ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਉਹ ਇਲਾਜ ਕਰਾਉਂਦੇ ਸਨ। ਬੜਾ ਵੱਡਾ ਕੋਹੜੀ ਘਰ ਬਣਾਇਆ ਅਤੇ ਫਿਰ ਸਰੋਵਰ ਦਾ ਜਲ ਜਿਹੜਾ ਅੰਮ੍ਰਿਤ ਜਲ ਵੀ ਉੱਥੇ ਫਿਰ ਬਦਲੀ ਕੀਤਾ। ਉਸ ਸਮੇਂ ਜਿਹੜਾ ਸੀ ਪਾਣੀ ਜਿਹੜਾ ਸੀ ਜਲ ਸੀ, ਉਹਦੇ ਸਾਧਨ ਨਹੀਂ ਸਨ। ਹੁਣ ਤਾਂ ਵੱਡੀਆਂ ਵੱਡੀਆਂ ਸਮਰਸੀਬਲ ਮੋਟਰਾਂ ਲੱਗੀਆਂ ਨੇ। ਉਸ ਸਮੇਂ ਦੇਖੋ ਤਰਨ ਤਾਰਨ ਸਾਹਿਬ ਦਾ ਜੋ ਸਰੋਵਰ ਹੈ ਕਿੱਡਾ ਵੱਡਾ ਹੈ, ਉਹਨੂੰ ਭਰਨਾ ਇਹ ਛੋਟੀ ਗੱਲ ਨਹੀਂ। ਉਸ ਸਮੇਂ ਖੂਹ ਹੀ ਹੁੰਦੇ ਸਨ, ਟਿੰਡਾਂ ਹੀ ਹੁੰਦੀਆਂ ਸਨ ਅਤੇ ਉਹ ਪਸ਼ੂ ਲਾ ਕੇ ਹੀ ਹੱਕ ਕੇ ਹੀ ਸਾਰਾ ਕੁਝ ਭਰਿਆ ਜਾਂਦਾ ਸੀ। ਦੇਖੋ ਕਿੰਨੀ ਮਿਹਨਤ ਹੋਏਗੀ। ਇਹ ਸਾਰੀਆਂ ਸੇਵਾ ਜਿਹੜੀਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਕੀਤੀਆਂ। ਪੰਦਰਾਂ ਸੌ ਤਰਿਆਨਵੇਂ ਵਿੱਚ ਜਲੰਧਰ ਦੇ ਕੋਲ ਜਿਹੜਾ ਕਰਤਾਰਪੁਰ ਹੈ, ਉੱਥੇ ਵੀ ਮਹਾਰਾਜ ਨੇ ਇੱਕ ਖੂਹ ਲਵਾਇਆ। ਉੱਥੇ ਮਹਾਰਾਜ ਦੀਆਂ ਨਿਸ਼ਾਨੀਆਂ ਨੇ। ਮਤਲਬ ਪੁਰਾਤਨ ਸਮਿਆਂ ਦੇ ਵਿੱਚ ਪਾਣੀ ਦੇ ਜਿਹੜੀਆਂ ਚੀਜ਼ਾਂ ਸੀ, ਪਾਣੀ ਦੇ ਕੋਈ ਵੀ ਸਾਧਨ ਸੀ ਨਹੀਂ ਸਨ, ਜਲ ਦੇ ਸਾਧਨ ਨਹੀਂ ਸਨ, ਖੂਹ ਹੀ ਪੁੱਟੇ ਜਾਂਦੇ ਸਨ। ਖੂਹ ਪੁਟਾਉਣਾ ਪੁੱਟਣਾ ਕਿਹੜਾ ਸੌਖਾ ਸੀ। ਆਮ ਬੰਦਾ ਕੋਈ ਖੂਹ ਕੋਈ ਥੋੜ੍ਹਾ ਖੁਦਵਾ ਸਕਦਾ ਸੀ। ਸੋ ਗਰੀਬ ਬੰਦਾ ਤਾਂ ਅੱਜ ਦੇ ਸਮੇਂ ਦੇ ਵਿੱਚ ਵੀ ਸਮਰਸੀਬਲ ਬੋਰ ਨਹੀਂ ਕਰਾ ਸਕਦਾ ਚਾਲੀ ਪੰਜਾਹ ਹਜ਼ਾਰ ਰੁਪਈਆ ਲਵਾ ਕੇ। ਅਤੇ ਉਸ ਸਮੇਂ ਜਿਹੜੇ ਖੂਹ ਕਢਾਉਣੇ ਇਹ ਵੀ ਕੋਈ ਸੌਖੀ ਗੱਲ ਨਹੀਂ ਸੀ ਪਟਾਉਣੇ। ਇਹ ਸਾਰਾ ਕੁਝ ਮਹਾਰਾਜ ਜਿੱਥੇ ਜ਼ਰੂਰਤ ਪੈਂਦੀ ਸੀ ਉੱਥੇ ਹੀ ਮਹਾਰਾਜ ਇਹ ਸੇਵਾ ਕਰਾਉਂਦੇ। ਅਤੇ ਫਿਰ ਮਹਾਰਾਜ ਜੀ ਜਦੋਂ ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਨਾ, ਕਹਿੰਦੇ ਫਿਰ ਸੋਕਾ ਪੈ ਗਿਆ। ਅਤੇ ਫਿਰ ਮਹਾਰਾਜ ਜੀ ਨੇ ਇੱਕ ਹੋਰ ਨਾ ਦੋ ਪਲੱਸ ਚਾਰ ਛੇ ਹਲਟ, ਜਿਹਨੂੰ ਛੇਹਰਟਾ ਸਾਹਿਬ ਕਹਿੰਦੇ ਨੇ, ਛੇ ਹਲਟ ਚੱਲਦਾ ਜਿੱਥੇ, ਕਹਿੰਦੇ ਉਹ ਛੇ ਹਲਟਾਂ ਵਾਲਾ ਖੂਹ ਮਹਾਰਾਜ ਜੀ ਨੇ ਲਵਾਇਆ ਅਤੇ ਉਹਦਾ ਨਾਮ ਰੱਖਿਆ ਛੇਹਰਟਾ ਸਾਹਿਬ। ਮੈਂ ਇਹ ਬੇਨਤੀ ਕਰ ਰਿਹਾ, ਮਹਾਰਾਜ ਜੀ ਨੇ ਜਲ ਦੀ ਕਿੱਲਤ ਨੂੰ ਦੂਰ ਕਰਨ ਲਈ ਜਿੱਥੇ ਜ਼ਰੂਰਤ ਪਈ ਉੱਥੇ ਖੂਹ ਖੁਦਵਾਏ, ਉੱਥੇ ਮਹਾਰਾਜ ਜੀ ਨੇ ਸੇਵਾਵਾਂ ਕਰਵਾਈਆਂ। ਛੇਵੇਂ ਪਾਤਸ਼ਾਹ ਦੇ ਨਾਂ 'ਤੇ ਮਹਾਰਾਜ ਜੀ ਨੇ ਛੇਹਰਟਾ ਸਾਹਿਬ ਖੂਹ ਉੱਥੇ ਲਵਾਏ, ਛੇ ਹਲਟ ਚੱਲਦੇ ਸਨ ਕਹਿੰਦੇ ਉੱਥੇ। ਅਤੇ ਫਿਰ ਮਹਾਰਾਜ ਜੀ ਨੇ ਕੀ ਕੀਤਾ ਅੰਮ੍ਰਿਤਸਰ ਦੀ ਡਿਵੈਲਪਮੈਂਟ ਵਾਸਤੇ। ਅੱਜ ਅਸੀਂ ਅੰਮ੍ਰਿਤਸਰ ਸਾਹਿਬ ਨੂੰ ਬਹੁਤ ਸੋਹਣਾ ਦੇਖ ਰਹੇ ਹਾਂ ਨਾ, ਬੜੀ ਤਰੱਕੀ ਹੈ। ਮਹਾਰਾਜ ਜੀ ਨੇ ਬਵੰਜਾ ਕਿਸਮ ਦੇ ਕਿੱਤੇ, ਬਵੰਜਾ ਕਿਸਮ ਦੇ ਕਿੱਤੇ ਵਾਲੇ ਲੋਕਾਂ ਨੂੰ ਉੱਥੇ ਦੂਰੋਂ ਦੂਰੋਂ ਸੱਦ ਕੇ ਆਬਾਦ ਕੀਤਾ ਅਤੇ ਵਪਾਰਕ ਕੇਂਦਰ ਬਣਾਇਆ।
ਕਿਉਂਕਿ ਜਿੱਥੇ ਵਪਾਰ ਹੋਵੇ ਉੱਥੇ ਫਿਰ ਵਪਾਰੀ ਆਉਂਦੇ ਨੇ, ਉੱਥੇ ਫਿਰ ਮੇਲੇ ਲੱਗਦੇ ਨੇ, ਉੱਥੇ ਮੰਡੀਆਂ ਲੱਗਦੀਆਂ ਨੇ ਹਰ ਤਰ੍ਹਾਂ ਦੀਆਂ। ਇਹ ਚੀਜ਼ਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਰੌਸ਼ਨ ਮਾਈਂਡ ਕਰਕੇ ਇਹ ਸਭ ਕੁਝ ਹੋਇਆ। ਉਹਨਾਂ ਨੇ ਜਿੱਥੇ ਵੀ ਚੰਗੇ ਕੋਈ ਕਾਰੀਗਰ ਸੀ ਉਹਨਾਂ ਨੂੰ ਬੁਲਾ ਕੇ ਵੱਖ-ਵੱਖ ਥਾਵਾਂ ਤੋਂ, ਕਹਿੰਦੇ ਬਵੰਜਾ ਕਿਸਮ ਦੇ ਜਿਹੜੇ ਹੱਥੀਂ ਕਿੱਤੇ ਕਰਨ ਵਾਲੇ ਸੀ, ਉਹਨਾਂ ਨੂੰ ਅੱਜ ਵੀ ਗੁਰੂ ਦਾ ਬਾਜ਼ਾਰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੈ, ਜਿਹੜਾ ਮਹਾਰਾਜ ਜੀ ਨੇ ਆਪ ਆਰੰਭ ਕੀਤਾ ਅਤੇ ਉਹਨਾਂ ਦੀ ਆਪਣੇ ਕੋਲੋਂ ਹੈਲਪ ਵੀ ਕੀਤੀ, ਉਹਨਾਂ ਦੀ ਮਦਦ ਵੀ ਕੀਤੀ, ਕਿਉਂਕਿ ਇੱਕਦਮ ਕਿਸੇ ਸ਼ਹਿਰ ਵਿੱਚ ਆ ਕੇ ਕਿਸੇ ਦੁਆਰਾ ਕਾਰੋਬਾਰ ਕਰਨਾ ਬੜਾ ਔਖਾ ਹੈ। ਪਰ ਮਹਾਰਾਜ ਜੀ ਨੇ ਸੋਹਣੇ ਉਹਨਾਂ ਨੂੰ ਬਾਜ਼ਾਰ ਬਣਾ ਕੇ ਦਿੱਤਾ, ਦੁਕਾਨਾਂ ਪਾ ਕੇ ਦਿੱਤੀਆਂ ਅਤੇ ਅੱਜ ਵੀ ਉਹ ਗੁਰੂ ਦਾ ਬਾਜ਼ਾਰ ਕਾਇਮ ਹੈ। ਇਹ ਸਾਰੀ ਗੁਰੂ ਅੰਮ੍ਰਿਤਸਰ ਜੋ ਨਗਰੀ ਹੈ, ਗੁਰੂ ਦੀ ਨਗਰੀ ਹੈ, ਉਸ ਦੇ ਵਿਕਾਸ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਤਰਨਤਾਰਨ ਅਤੇ ਕਰਤਾਰਪੁਰ ਇਹਨਾਂ ਨੂੰ ਦਸਤਕਾਰੀ ਸ਼ਹਿਰ ਬਣਾਏ। ਕਰਤਾਰਪੁਰ ਦੇਖੋ ਕਿੱਦਾਂ ਉੱਥੇ ਕਾਰੀਗਰ ਨੇ। ਆਪਾਂ ਕੋਈ ਵੀ ਹੁਣ ਸਮਾਨ ਲੈਣ ਜਾਈਦਾ ਨਾ ਕਦੀ ਵੀ, ਕਰਤਾਰਪੁਰ ਦੀ ਲੱਕੜ, ਉੱਥੋਂ ਕੋਈ ਬੈੱਡ ਲਿਆਉਂਦਾ, ਕੋਈ ਅਲਮਾਰੀਆਂ ਲਿਆਉਂਦਾ। ਇਹ ਸਾਰਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤਾ ਸੀ। ਜਿੰਨੇ ਉੱਥੇ ਮਿਸਤਰੀ ਕਾਰੀਗਰ ਬੈਠੇ ਨੇ, ਇਹ ਸਾਡੇ ਗੁਰੂਆਂ ਨੇ ਸੇਵਾਵਾਂ ਕੀਤੀਆਂ ਨੇ। ਉਹਨਾਂ ਨੇ ਸਾਰਿਆਂ ਨੂੰ ਉੱਥੇ ਬਿਠਾਇਆ ਵੀ ਇੱਥੇ ਕਿਰਤ ਕਰੋ, ਅਤੇ ਬੜੀ ਦੂਰ ਦੂਰ ਤੋਂ ਆ ਕੇ ਕਾਰੀਗਰ ਅਤੇ ਫਿਰ ਉਹਨਾਂ ਦੀਆਂ ਫੈਮਲੀਆਂ, ਪਰਿਵਾਰ, ਅੱਜ ਵੀ ਉਹਨਾਂ ਦੀਆਂ ਅੱਗੇ ਖਾਨਦਾਨ ਅਤੇ ਪੀੜ੍ਹੀਆਂ ਜਿਹੜੀਆਂ ਨੇ ਉਹ ਚਲਦੀਆਂ ਪਈਆਂ ਹਨ। ਸੋ ਕਹਿਣ ਦਾ ਭਾਵ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਫਿਰ ਉਹਨਾਂ ਦਾ ਬਾਕੀ ਬੜਾ ਜੀਵਨ ਹੈ, ਉਹਨਾਂ ਦੀਆਂ ਸ਼ਹੀਦੀ ਹੈ, ਸਾਕਾ ਹੈ, ਬੜਾ ਕੁਛ ਹੈ। ਸੋ ਰਹੋ ਵਿਚਾਰ, ਆਪਾਂ ਸੰਖੇਪ ਦੇ ਵਿੱਚ ਆਪਾਂ ਉਹਨਾਂ ਦੇ ਜੀਵਨ ਨੂੰ ਸਰਵਣ ਕੀਤਾ। ਆਪਾਂ ਇਹੀ ਉਹਨਾਂ ਨੂੰ ਸ਼ਰਧਾ ਭੇਟ ਕਰਨੀ ਹੈ ਅਤੇ ਗੁਰੂ ਮਹਾਰਾਜ ਮਿਹਰ ਕਰਨ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਹੁਤ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ ਹੈ, ਜਿਸ ਖਜ਼ਾਨੇ ਦੀ ਬਦੌਲਤ ਅੱਜ ਅਸੀਂ ਦੁਨੀਆ 'ਤੇ ਰਾਜ ਕਰ ਰਹੇ ਹਾਂ। ਸਿੱਖ ਰਾਜ ਐਵੇਂ ਨਹੀਂ ਕਰਦਾ, ਵਿਚਾਰ ਤੋਂ ਬਗੈਰ ਨਹੀਂ, ਵਿਚਾਰ ਤੋਂ ਬਗੈਰ ਨਹੀਂ, ਬਾਣੀ ਤੋਂ ਬਗੈਰ ਨਹੀਂ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਜੇ ਸਾਡੇ ਪਾਸ ਗੁਰੂ ਗ੍ਰੰਥ ਸਾਹਿਬ ਨਾ ਹੁੰਦਾ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨਾ ਹੁੰਦਾ, ਤੇ ਅਸੀਂ ਕੀ ਬੋਲਣਾ ਸੀ? ਨਾ ਇੱਥੇ ਬੈਠ ਸਕਦੇ ਸੀ। ਜੇ ਗ੍ਰੰਥ ਸੀ ਤੇ ਗੁਰਦੁਆਰਾ ਤਾਂ ਹੀ ਬਣਿਆ, ਉੱਥੇ ਪ੍ਰਕਾਸ਼ ਹੋਇਆ।
ਜੇ ਪ੍ਰਕਾਸ਼ ਨਾ ਹੁੰਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜੇ ਮਹਾਰਾਜ ਇੰਨੀ ਬਾਣੀ ਇਕੱਤਰ ਨਾ ਕਰਦੇ, ਨੰਗੇ ਪੈਰੀ ਜਾ ਕੇ ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਜੇ ਜਾ ਕੇ ਪੋਥੀਆਂ ਨਾ ਲਿਆਂਦੇ, ਤਰਤੀਬ ਬਾਜ ਨਾ ਵਾਰ ਉਹਨਾਂ ਨੂੰ ਨਾ ਮਹਾਰਾਜ ਜੀ ਇਹ ਲਿਖਵਾਉਂਦੇ, ਤੇ ਸਤਿ ਸੰਗਤ ਜੀ ਇਹ ਸਾਨੂੰ ਬਾਣੀ ਦੇ ਦਰਸ਼ਨ ਨਹੀਂ ਸੀ ਹੋਣੇ। ਜਿੰਨੇ ਭਗਤ ਨੇ ਉਹਨਾਂ ਦੇ ਦਰਸ਼ਨ ਨਹੀਂ ਸੀ ਹੋਣੇ, ਇਹ ਸਾਨੂੰ ਭੱਟਾਂ ਦੇ ਦਰਸ਼ਨ ਨਹੀਂ ਸੀ ਹੋਣੇ, ਸਾਨੂੰ ਗਿਆਨ ਨਹੀਂ ਸੀ ਮਿਲਣਾ। ਇਸ ਕਰਕੇ ਇਹ ਸਭ ਕੁਝ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਦੌਲਤ ਹੈ। ਉਹਨਾਂ ਨੇ ਸਾਨੂੰ ਐਡਾ ਵੱਡਾ ਖਜ਼ਾਨਾ ਬਖਸ਼ਿਆ। ਅੱਜ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕਰਨੇ ਤੇ ਬਾਣੀ ਵਿੱਚੋਂ ਕਰਨੇ ਨੇ, ਉਹਨਾਂ ਦੀ ਬਾਣੀ ਨੂੰ ਹੀ ਪੜ੍ਹਨਾ ਹੈ। ਬੜੇ ਮਿੱਠੇ ਸ਼ਬਦ ਪਿਆਰੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਮਿੱਠ ਬੋਲੜਾ ਜੀ ਹਰ ਸਜਣ ਸੁਆਮੀ ਮੋਰਾ, ਹਉ ਸੰਮਲ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ, ਔਗਣ ਕੋ ਨਾ ਚਿਤਾਰੇ, ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਇੰਨਾ ਪਿਆਰਾ ਸਤਿਗੁਰ ਹੈ ਜਿਸ ਨੇ ਸਾਨੂੰ ਅੱਜ ਰੋਜ਼ ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ ਨਾ, ਸੁਖਮਨੀ ਸੁਖ, ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ, ਹੋਰ ਵੀ ਬੜੀਆਂ ਬਾਣੀਆਂ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬੜੀ ਕਿਰਪਾ ਹੈ। ਬਾਰਾਂ ਮਾਹ ਮਾਝ ਪੜ੍ਹਦੇ ਹਾਂ, ਬੜੀ ਕਿਰਪਾ ਹੈ ਮਹਾਰਾਜ ਦੀ। ਸੋ ਗੁਰੂ ਅਰਜਨ ਪ੍ਰਤੱਖ ਹਰ, ਉਹ ਪ੍ਰਤੱਖ ਹਰੀ ਨੇ, ਸਤਿਗੁਰ ਨੇ। ਸੋ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਗੁਰਪੁਰਬ ਦੀਆਂ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਅਰਜਨ ਦੇਵ ਮਹਾਰਾਜ ਜੀ ਮਿਹਰ ਕਰਨ, ਸਭ ਨੂੰ ਖੁਸ਼ੀਆਂ ਦੇਣ, ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ਣ, ਪਰਦੇਸਾਂ ਵਿੱਚ ਕਾਰੋਬਾਰ ਕਾਮਯਾਬੀਆਂ, ਬੱਚਿਆਂ ਨੂੰ ਪੱਕਿਆਂ ਕਰਨ, ਬੱਚਿਆਂ ਨੂੰ ਵਿੱਦਿਆ ਦੇ ਦਾਨ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਕਰਨ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣ। ਇੰਨੀ ਸੇਵਾ ਪ੍ਰਵਾਨ, ਲੱਖ ਲੱਖ ਸਭ ਨੂੰ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।